ਜੈ ਹਿੰਦ ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਲੁਧਿਆਣਾ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ। ਰਾਜਾ ਵੜਿੰਗ ਦੀ ਬੇਬਾਕ ਸ਼ੈਲੀ ਤੋਂ ਸਾਰੇ ਜਾਣਦੇ ਆ ਕਿ ਰਾਜਾ ਵੜਿੰਗ ਜਦੋਂ ਸਪੀਚ ਕਰਦੇ ਆ ਤੇ ਅਜੋਕੀਆਂ ਗੱਲਾਂ ਕਰਦੇ ਆ ਕਿ ਜਿਵੇਂ ਸਾਰੀ ਦੁਨੀਆ ਦੇ ਅੰਦਰ ਇਹਨਾਂ ਤੋਂ ਵੱਡਾ ਕੋਈ ਜਨਤਕ ਆਗੂ ਨਹੀਂ ਹੈ। ਦੋਸਤੋ, ਅੱਜ ਤੁਹਾਡੇ ਰਾਹੀਂ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਰਾਜਾ ਵੜਿੰਗ ਜੀ, ਤੁਸੀਂ 2019 ਦੀਆਂ ਲੋਕ ਸਭਾ ਚੋਣਾਂ 'ਚ ਬਠਿੰਡਾ ਲੋਕ ਸਭਾ ਹਲਕੇ ਤੋਂ ਚੋਣ ਲੜੀ। ਉਸ ਸਮੇਂ ਬਠਿੰਡੇ ਦੀ ਜਨਤਾ ਨੇ ਤੁਹਾਨੂੰ ਬੜਾ ਪਿਆਰ ਦਿੱਤਾ, ਹਜ਼ਾਰਾਂ ਲੱਖਾਂ ਲੋਕਾਂ ਨੇ ਆਪਣੀਆਂ ਵੋਟਾਂ ਦਿੱਤੀਆਂ। ਪਰ 2019 ਦੇ ਚੋਣ ਪ੍ਰਚਾਰ ਤੁਸੀਂ ਤੇ ਸਾਡੀ ਵੱਡੀ ਭੈਣ, ਤੁਹਾਡੀ ਧਰਮ ਪਤਨੀ ਨੇ ਬਹੁਤ ਲੋਕਾਂ ਨਾਲ ਵਾਅਦੇ ਕੀਤੇ, ਪਰ ਉਸ ਤੋਂ ਬਾਅਦ ਫਿਰ ਤੋਂ ਤੁਸੀਂ ਗਿੱਦੜਬਾਹੇ ਹਲਕੇ 'ਚ ਹੀ ਲੱਗ ਗਏ। ਤੁਹਾਨੂੰ ਪੰਜਾਬ ਸਰਕਾਰ 'ਚ ਬਤੌਰ ਮੰਤਰੀ ਕੰਮ ਕਰਨ ਦਾ ਮੌਕਾ ਮਿਲਿਆ, ਪਰ ਕੀ ਤੁਸੀਂ ਅੱਜ ਪੰਜਾਬ ਦੀ ਜਨਤਾ ਤੇ ਲੁਧਿਆਣੇ ਦੀ ਜਨਤਾ ਨੂੰ ਕੋਈ ਵੀ ਪੰਜ ਐਸੇ ਕੰਮ ਗਿਣਾ ਸਕਦੇ ਹੋ ਜਿਹੜੇ ਤੁਸੀਂ 2019 ਦੇ ਲੋਕ ਸਭਾ ਚੋਣਾਂ 'ਚ ਬਠਿੰਡੇ ਦੀ ਜਨਤਾ ਨਾਲ ਵਾਅਦਾ ਕੀਤਾ ਹੋਵੇ ਤੇ ਉਸ ਤੋਂ ਬਾਅਦ ਉਹ ਪੰਜ ਕੰਮ ਤੁਸੀਂ ਕਰਕੇ ਦਿਖਾਏ ਹੋਣ? ਰਾਜਾ ਵੜਿੰਗ ਜੀ, ਪਹਿਲਾਂ ਬਠਿੰਡੇ ਦੀ ਜਨਤਾ ਨੂੰ ਗੁੰਮਰਾਹ ਕੀਤਾ, ਹੁਣ ਤੁਸੀਂ ਬੋਰੀਆ ਬਿਸਤਰਾ ਚੱਕ ਕੇ ਲੁਧਿਆਣੇ ਦੀ ਜਨਤਾ ਨੂੰ ਗੁੰਮਰਾਹ ਕਰਨ ਆ ਗਏ ਹੋ। ਦੂਜੀ ਗੱਲ ਦੇਖੋ, ਤੁਸੀਂ ਗਿੱਦੜਬਾਹੇ ਤੋਂ ਤੁਹਾਨੂੰ ਕਈ ਵਾਰ ਲੋਕਾਂ ਨੇ ਉਮੀਦਵਾਰ ਬਣਾਇਆ, ਕਈ ਵਾਰੀ ਐਮਐਲਏ ਬਣਾਇਆ। ਗਿੱਦੜਬਾਹੇ ਦੇ ਲੋਕਾਂ ਦੇ ਪਿਆਰ ਤੇ ਸਪੋਰਟ ਦੇ ਬਲਬੂਤੇ ਤੁਸੀਂ ਕਈ ਵਾਰੀ ਐਮਐਲਏ ਬਣੇ, ਉਸ ਤੋਂ ਬਾਅਦ ਪੰਜਾਬ ਸਰਕਾਰ 'ਚ ਮੰਤਰੀ ਬਣੇ ਔਰ ਅੱਜ ਪੰਜਾਬ ਦੇ ਵਿੱਚ ਬਤੌਰ ਕਾਂਗਰਸ ਪ੍ਰਧਾਨ ਤੁਹਾਨੂੰ ਗਿੱਦੜਬਾਹੇ ਦੇ ਲੋਕਾਂ ਦੇ ਪਿਆਰ ਦੀ ਬਦੌਲਤ। ਤੁਸੀਂ ਗਿੱਦੜਬਾਹੇ ਦੇ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਤਾਂ ਕਰ ਲਓ, ਉਹਨਾਂ ਦੇ ਦਿੱਤੇ ਹੋਏ ਪਿਆਰ ਦਾ ਸਤਿਕਾਰ ਤਾਂ ਕਰ ਲਓ। ਕਦੇ ਬੋਰੀਆ ਬਿਸਤਰਾ ਚੱਕ ਕੇ ਬਠਿੰਡੇ ਪਹੁੰਚ ਜਾਂਦੇ ਹੋ, ਕਦੇ ਲੁਧਿਆਣੇ ਪਹੁੰਚ ਜਾਂਦੇ ਹੋ। ਅਸਲੀਅਤ ਦੇ ਵਿੱਚ ਕੀ ਹੈ? ਰਾਜਾ ਵੜਿੰਗ ਜੀ ਦੀ ਸੋਚ ਹੈ ਕਿ ਕਿਸੇ ਵੀ ਢੰਗ ਨਾਲ ਮੈਂ ਬਤੌਰ ਮੈਂਬਰ ਪਾਰਲੀਮੈਂਟ ਬਣ ਜਾ, ਉਸ ਤੋਂ ਬਾਅਦ ਗਿੱਦੜਬਾਹੇ ਬਾਈ ਇਲੈਕਸ਼ਨ ਹੋਵੇ ਤੇ ਇਹਨਾਂ ਦੀ ਧਰਮ ਪਤਨੀ ਸਾਡੀ ਵੱਡੀ ਭੈਣ ਨੂੰ ਵੀ ਵਿਧਾਨ ਸਭਾ ਜਾਣ ਦਾ ਮੌਕਾ ਮਿਲੇ। ਰਾਜਾ ਵੜਿੰਗ ਜੀ, ਜਿਹੜੇ ਲੋਕ ਪਾਰਟੀ ਦਾ ਝੰਡਾ ਚੁੱਕ ਕੇ ਚੱਲਦੇ ਨੇ, ਜਿਹੜੇ ਲੋਕ ਆਮ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਨੇ, ਉਹਨਾਂ ਲੋਕਾਂ ਨੂੰ ਬਾਰ-ਬਾਰ ਆਪਣੇ ਸਟੇਸ਼ਨ ਨਹੀਂ ਬਦਲਣੇ ਪੈਂਦੇ। ਜਿਵੇਂ ਕੋਈ ਅਫਸਰ ਸਰਕਾਰੀ ਨੌਕਰੀ ਤੇ ਲੱਗਿਆ ਹੋਵੇ, 3 ਸਾਲ 5 ਸਾਲ ਬਾਅਦ ਉਹਦੀ ਟਰਾਂਸਫਰ ਹੁੰਦੀ ਹੈ, ਉਹ ਨਵਾਂ ਸਟੇਸ਼ਨ ਤੇ ਜਾ ਕੇ ਲੋਕਾਂ 'ਚ ਵਿਚਰਦਾ ਹੈ, ਨਵੀਂ ਥਾਂ ਨੂੰ ਕਰਮ ਭੂਮੀ ਬਣਾਉਂਦਾ ਹੈ। ਉਹੀ ਹਾਲ ਰਾਜਾ ਵੜਿੰਗ ਜੀ ਤੁਹਾਡਾ ਹੋ ਗਿਆ। ਗਿੱਦੜਬਾਹੇ ਦੇ ਲੋਕਾਂ ਨੇ ਤਾਂ ਪਿਆਰ ਦਿੱਤਾ, ਪਰ ਤੁਸੀਂ ਉਹ ਪਿਆਰ ਦੀ ਬਜਾਏ ਹਰ ਵਾਰੀ ਨਵਾਂ ਸਟੇਸ਼ਨ ਲੱਭਣ ਲਈ ਲੱਗ ਜਾਂਦੇ ਹੋ। ਹੁਣ ਗੱਲ ਆਂਦੀ ਹੈ ਬਤੌਰ ਟਰਾਂਸਪੋਰਟ ਮੰਤਰੀ ਪੰਜਾਬ ਦੇ ਅੰਦਰ ਜਲੰਧਰ ਸ਼ਹਿਰ ਔਰ ਗੋਬਿੰਦਗੜ੍ਹ, ਜਿੱਥੇ ਟਰੱਕਾਂ ਤੇ ਬੱਸਾਂ ਦੀ ਬਾਡੀ ਲੱਗਦੀ ਆ, ਪੰਜਾਬ ਤੇ ਹਰਿਆਣਾ ਸੂਬੇ ਤੋਂ ਲੋਕ ਆ ਕੇ ਖਾਸ ਤੌਰ ਤੇ ਉੱਤੇ ਬਾਡੀ ਮੇਕਿੰਗ ਦਾ ਕੰਮ ਕਰਵਾਉਂਦੇ ਆ, ਕਿਉਂਕਿ ਕਿਤੇ ਨਾ ਕਿਤੇ ਸਸਤਾ ਪੈਂਦਾ ਹੋਏਗਾ। ਕੀ ਤੁਸੀਂ ਲੋਕਾਂ ਨੂੰ ਦੱਸ ਸਕਦੇ ਹੋ, ਥੋੜੇ ਸਮੇਂ ਲਈ ਟਰਾਂਸਪੋਰਟ ਮੰਤਰੀ ਬਣੇ, ਪਰ ਤੁਸੀਂ ਰਾਜਸਥਾਨ ਤੋਂ ਜਾ ਕੇ ਉਹ ਬਾਡੀਆਂ ਕਿਉਂ ਬੱਸਾਂ ਦੀਆਂ ਬਣਵਾਈਆਂ? ਕਿਉਂਕਿ ਤੁਸੀਂ ਕਾਂਗਰਸ ਦੇ ਉਸ ਸਮੇਂ ਦੇ ਪ੍ਰਦੇਸ਼ ਪ੍ਰਭਾਰੀ ਨੂੰ ਖੁਸ਼ ਕਰਨਾ ਸੀ।
ਜਦੋਂ ਵੀ ਪੰਜਾਬ ਵਿਧਾਨ ਸਭਾ ਦੇ ਅੰਦਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੁਹਾਡੇ ਤੋਂ ਸਵਾਲ ਕਰਦੇ ਨੇ, ਉਹ ਬਾਡੀ ਦੀ ਗੱਲ ਕਰਦੇ ਨੇ, ਉਹ ਬੱਸਾਂ ਦੇ ਮੁੱਦੇ ਨੂੰ ਉਛਾਲਦੇ ਆ, ਤੁਸੀਂ ਵਿਧਾਨ ਸਭਾ ਤੋਂ ਬਾਹਰ ਚੱਲ ਜਾਂਦੇ ਹੋ। ਰਾਜਾ ਵੜਿੰਗ ਜੀ, ਜੇ ਤੁਸੀਂ ਸੱਚੇ ਹੋ, ਤੁਸੀਂ ਬੇਕਸੂਰ ਹੋ, ਤੁਸੀਂ ਲੋਕਾਂ ਦੇ ਹੱਕ ਦੀ ਗੱਲ ਕਰਦੇ ਹੋ, ਤੇ ਲੁਧਿਆਣੇ ਦੀ ਜਨਤਾ ਨੂੰ ਅੱਜ ਜਵਾਬ ਦਿਓ ਕਿ ਬੱਸ ਬਾਡੀ ਨੂੰ ਲੈ ਕੇ ਜਿਹੜੇ ਦੋਸ਼ ਲੱਗ ਰਹੇ ਨੇ, ਇਹਦੀ ਅਸਲ ਸੱਚਾਈ ਕੀ ਹੈ? ਔਰ ਦੂਜੀ ਗੱਲ, ਲੁਧਿਆਣੇ ਦੇ ਲੋਕਾਂ ਨੂੰ ਦੱਸੋ ਕਿ 2019 ਚ ਬਠਿੰਡੇ ਦੇ ਲੋਕਾਂ ਨੇ ਜਿਹੜਾ ਵਿਸ਼ਵਾਸ ਪ੍ਰਗਟਾਇਆ, ਜਿਹੜੇ ਲੱਖਾਂ ਲੋਕਾਂ ਨੇ ਵੋਟ ਦਿੱਤੀ, ਉਹਨਾਂ ਦੀ ਵੋਟ ਦਾ ਸਤਿਕਾਰ ਕਰਦੇ ਹੋਏ 5 ਸਾਲਾਂ 'ਚ ਤੁਸੀਂ ਅਜੋਕੇ ਕਿਹੜੇ ਪੰਜ ਕੰਮ ਕੀਤੇ ਆ ਕਿ ਲੁਧਿਆਣੇ ਦੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਨ ਲਈ ਸੋਚਣ? ਲੁਧਿਆਣੇ ਦੀ ਜਨਤਾ ਨੂੰ ਬੇਨਤੀ ਕਰੂੰਗਾ ਕਿ ਇਹ ਉਹ ਮੁਸਾਫਿਰ ਹੈ ਜਿਹਨੇ 5 ਸਾਲ ਪਹਿਲੇ ਆਪਣਾ ਝੋਲਾ ਬਠਿੰਡੇ ਰੱਖਿਆ ਤੇ ਅੱਜ ਆਪਣਾ ਝੋਲਾ ਲੁਧਿਆਣੇ ਲੈ ਕੇ ਆ ਗਿਆ। ਇਹ ਮੁਸਾਫਿਰ ਨੇ ਇਸ ਤੋਂ ਬਾਅਦ ਫੇਰ ਅੱਗੇ ਕਿਤੇ ਨਿਕਲ ਜਾਣਾ ਹੈ। ਸੋ ਲੁਧਿਆਣੇ ਦੇ ਲੋਕ ਸੱਚਾਈ ਨੂੰ ਦੇਖਣ ਤੇ ਜਿਹੜੇ ਲੋਕਲ ਉਮੀਦਵਾਰ ਹੈ, ਉਹਦੇ ਤੇ ਆਪਣਾ ਵਿਸ਼ਵਾਸ ਪ੍ਰਗਟਾਉਣ। ਜੈ ਹਿੰਦ, ਜੈ ਭਾਰਤ।